ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਤਿੰਨ ਚਾਰ ਦਿਨਾਂ ਦੀ, ਯਾਨੀ ਕਿ ਇੱਕ ਦੋ ਫਰਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੇ ਨਾਲ ਲੱਗਦੇ ਖੇਤਰਾਂ ਦੀ ਵੀ ਗੱਲ ਕਰਾਂਗੇ। ਸਿਲਸਿਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਤੀਹ ਜਨਵਰੀ ਦਾ ਦਿਨ ਹੈ, ਸਵੇਰ ਦੇ ਲਗਭਗ ਸਵਾ ਦਸ ਵਜਣ ਜਾ ਰਹੀ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ। ਟੁੱਟਵੀਂ ਬੱਦਲਵਾਈ ਜਿਹੜੀ ਆ ਪੰਜਾਬ ਦੇ ਉੱਪਰ ਦੀ ਗੁਜ਼ਰ ਰਹੀ ਹੈ। ਉੱਪਰਲੇ ਪੱਧਰ ਤੇ ਬੱਦਲ ਆ ਜਿਹੜੇ ਟੁੱਟੇ ਭੱਜੇ ਜਿਹੜੇ ਆ ਗੁਜ਼ਰ ਰਹੇ ਨੇ। ਅਤੇ ਜੇਕਰ ਧੁੰਦ ਵਾਲੇ ਪੱਖ ਤੋਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਧੁੰਦ ਕਿਤੇ ਕਿਤੇ ਹਲਕੀ ਜਿਹੜੀ ਆ ਛਾਈ ਹੋਈ ਆ, ਉਹ ਵੀ ਹੁਣ ਆਉਂਦੇ ਘੰਟਿਆਂ ਦਰਮਿਆਨ ਜਿਹੜੀ ਆ ਸਾਫ਼ ਹੋ ਜਾਏਗੀ। ਰਾਜਸਥਾਨ ਦੀ ਗੱਲ ਕਰੀਏ ਜੀ, ਰਾਜਸਥਾਨ ਦੇ ਪੱਛਮੀ ਖੇਤਰਾਂ ਦੇ ਵਿੱਚ ਖਾਸ ਕਰ ਬੀਕਾਨੇਰ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਧੁੰਦ ਜਿਹੜੀ ਆ ਛਾਈ ਹੋਈ ਆ ਅਤੇ ਦੂਜੇ ਪਾਸੇ ਯੂਪੀ, ਬਿਹਾਰ, ਬੰਗਾਲ ਦੇ ਵਿੱਚ ਧੁੰਦ ਦੀ ਚਾਦਰ ਹੈ ਜਿਹੜੀ ਛਾਈ ਹੋਈ ਆ, ਖਾਸ ਕਰ ਪੂਰਬੀ ਖੇਤਰਾਂ ਦੇ ਵਿੱਚ। ਬਾਕੀ ਧੁੰਦ ਤੋਂ ਰਾਹਤ ਹੈ ਜੀ ਪੰਜਾਬ, ਹਰਿਆਣਾ ਦੇ ਵਿੱਚ। ਅਤੇ ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਅਗਲੇ ਜਿਹੜੇ ਅਠਤਾਲੀ ਘੰਟੇ ਨੇ ਜੀ, ਇੱਕ ਹਲਕਾ ਸਿਸਟਮ ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਪੰਜਾਬ, ਹਰਿਆਣਾ ਔਰ ਪਹਾੜੀ ਖੇਤਰਾਂ ਨੂੰ। ਸੋ ਇਹ ਸਿਸਟਮ ਬਹੁਤ ਹਲਕੇ ਲੈਵਲ ਦਾ, ਕਿਤੇ ਕਿਤੇ ਹਲਕੇ ਛਰਾਟੇ, ਹਲਕੇ ਬੂੰਦਾਬਾਂਦੀ ਦੇ ਆਸਾਰ ਹੋਣਗੇ, ਖਾਸ ਕਰ ਮਾਝਾ ਖੇਤਰ, ਦੁਆਬਾ ਖੇਤਰ ਔਰ ਪੁਆਧ ਖੇਤਰਾਂ ਦੇ ਵਿੱਚ ਕਿਤੇ ਕਿਤੇ ਟਾਵੇਂ ਟਾਵੇਂ ਰੂਪ ਦੇ ਵਿੱਚ ਹਲਕੀ ਕਣੀਆਂ ਜਿਹੜੀਆਂ ਨੇ ਡਿੱਗ ਸਕਦੀਆਂ ਨੇ। ਹਰਿਆਣਾ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਨਹੀਂ ਦਰਜ ਹੋਣਗੇ, ਕਿਤੇ ਕਿਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ, ਉਹ ਵੀ ਪੂਰਬੀ ਖੇਤਰਾਂ ਦੇ ਵਿੱਚ। ਸੋ ਇਸ ਤੋਂ ਬੈਕ ਟੂ ਬੈਕ ਜੇ ਇੱਕ ਫਰਵਰੀ ਦੇ ਪਹਿਲੇ ਚੜ੍ਹਦੇ ਦਿਨਾਂ ਦੇ ਦਰਮਿਆਨ ਸਿਸਟਮ ਲੱਗਣਾ, ਜਿਹੜਾ ਕਿ ਦੋ, ਤਿੰਨ, ਚਾਰ ਜਾਂ ਫਿਰ ਚਾਰ, ਪੰਜ, ਛੇ ਇਹਨਾਂ ਤਰੀਕਾਂ ਦੇ ਦਰਮਿਆਨ ਲੱਗੇਗਾ, ਜਿਹੜਾ ਕਿ ਐਕਟਿਵ ਲੈਵਲ ਦਾ ਜਾਪ ਰਿਹਾ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਇੱਕ ਵੱਡੇ ਏਰੀਆ ਨੂੰ ਮੀਂਹ ਦੇ ਨਾਲ ਕਵਰ ਕਰ ਸਕਦਾ ਹੈ। ਅਤੇ ਅੱਜ ਜੇਕਰ ਗੱਲ ਕਰੀਏ ਤਾਂ ਦੱਖਣ ਪੂਰਬ ਦੀਆਂ ਹਵਾਵਾਂ ਜਿਹੜੀਆਂ ਨੇ ਹਲਕੀ ਰਫ਼ਤਾਰ ਦੇ ਨਾਲ, ਕਿਤੇ ਕਿਤੇ ਤੇਜ਼ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ ਅਤੇ ਧੁੱਪ ਅੱਜ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਆ ਨਹੀਂ ਲੱਗੇਗੀ, ਕਿਉਂਕਿ ਟੁੱਟਵੇਂ ਬੱਦਲਵਾਈ ਉੱਪਰ ਦੀ ਗੁਜ਼ਰ ਰਹੀ ਹੈ ਅਤੇ ਧੁੱਪ ਲੱਗੇਗੀ ਜ਼ਰੂਰ, ਪਰ ਹਲਕੇ ਮੱਠੇ ਤੌਰ 'ਤੇ ਜਿਹੜੀ ਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਟੈਂਪਰੇਚਰ ਦਿਨਾਂ ਦੇ ਵਿੱਚ ਤਾਂ ਨਿੱਘ ਭਰੇ ਬਣੇ ਹੋਏ ਨੇ, ਕਿਉਂਕਿ ਦਿਨ ਧੁੱਪ ਲੱਗਦੇ ਨੇ। ਪਿਛਲੇ ਦਿਨਾਂ ਦੇ ਦਰਮਿਆਨ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗਦੀ ਹੈ, ਜਿਹਦੇ ਨਾਲ ਟੈਂਪਰੇਚਰ ਵੀਹ ਤੋਂ ਲੈ ਕੇ ਪੱਚੀ ਦੇ ਆਸ-ਪਾਸ ਚੱਲਦੇ ਹੋਏ ਆ ਦਿਨਾਂ ਦੇ, ਜਿਹਦੇ ਵਿੱਚ ਗਿਰਾਵਟ ਸੰਭਵ ਹੈ ਆਉਂਦੇ ਦਿਨਾਂ ਦੇ ਦਰਮਿਆਨ, ਕਿਉਂਕਿ ਸਿਸਟਮ ਬੈਕ ਟੂ ਬੈਕ ਆਉਣੇ ਆ ਅਤੇ ਜਿਹਦੇ ਨਾਲ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਕਹਿ ਸਕਦੇ ਹਾਂ ਦੋ ਤਿੰਨ ਡਿਗਰੀ ਜਿਹੜੀ ਗਿਰਾਵਟ ਹੈ ਉਹ ਦਰਜ ਹੋਏਗੀ। ਉੱਨੀ ਵੀਹ ਦੇ ਆਸ-ਪਾਸ ਜਿਹੜਾ ਟੈਂਪਰੇਚਰ ਦਰਜ ਹੋਣਗੇ। ਫਿਲਹਾਲ ਇਹ ਹੈ ਜੀ ਅਪਡੇਟ ਆਉਂਦੇ ਦਿਨਾਂ ਦੀ। ਬਾਕੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।